ਅੱਜ ਐਮ.ਐਲ.ਏ. ਗੁਰਦੀਪ ਸਿੰਘ ਰੰਧਾਵਾ ਨੇ ਪਿੰਡ ਹਰਦਵਾਲ ਕਲਾ ਤੇ ਸਮਰਾਏ ਤੋਂ ਨਸ਼ਾ ਮੁਕਤੀ ਮਹਿੰਦਤਾ ਕੀਤਾ ਗਾਜ਼ ਪਿੰਡ ਵਾਲਿਆਂ ਦਿੱਤਾ ਪੂਰਾ ਪ੍ਰੋਸਾ ਤੁਸੀਂ ਦੇਖ ਰਹੇ ਹੋ ਡੀਬੀਐਨ 24 ਨਿਊਜ਼ ਰਿੰਕਾ ਵਾਲਿਆਂ ਦੀ ਰਿਪੋਰਟ ਡੇਰਾ ਬੱਬਾ ਮਾਨਕ ਜਿਨ੍ਹਾਂ ਫੈਸਲਾ ਕੀਤਾ ਕਿ ਅਸੀਂ ਪੰਜਾਬ ਤੋਂ ਨਸ਼ਾ ਖਤਮ ਕਰਨਾ ਹੈ ਸਾਡੀ ਪਾਰਟੀ ਦਾ ਸੁਪਰੀਮੋ ਸੀਰੀ ਅਰਵਿੰਦ ਕੇਚਰੀਵਾਦ ਜੀ ਦੀ ਗਵਾਹੀ ਚ ਜਿਨ੍ਹਾਂ ਦੇ ਅਧਿਐਚਾਂ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਗਵਾਹੀ ਚ ਅੱਜ ਸਾਰੇ ਪੰਜਾਬ ਤੋਂ ਨਸ਼ਾ ਮੁਕਤ ਪੰਜਾਬ ਬਣ ਜਾ ਰਿਹਾ ਹੈ ਅੱਜ ਤੋਂ ਮਹਿਮਨ ਨਵੀਂ ਪਿਆਰ ਸਰਕਾਰ ਨੇ ਗੱਲ ਦਿੱਤੇ ਆ ਪੱਲੀ ਮਿੰਟ ਤੁਹਾਡੇ ਪਿੰਡ 'ਚ ਹੋਈ ਐ ਕਿਸ ਗੱਲ ਕਰਨਾ ਤੁਹਾਡੇ ਤੋਂ ਮੀਤ ਰੱਖਦਾ ਕਿ ਵੱਟ ਤੋਂ ਵੱਧ ਚੌਂਦਰ ਜਿਹੜਾ ਨਸ਼ਾ ਕੋਲੋਂ ਸੁਪਤੰਦਰਾ ਕੋਣਾ ਨਾ ਪੱਲੀ ਮਿੰਟ ਤੁਹਾਡੇ ਪਿੰਡ ਹੱਤੋਂ ਵਰਤ ਕਰਕੇ ਚਲੇ ਆ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਜਿਵੇਂ ਅੱਜ ਤੋਂ ਤੁਹਾਡਾ ਦੱਸਿਆ ਕੋਈ ਬੰਦਾ ਨਹੀਂ ਸ਼ਕਨਾ ਕਰਾ ਨਸ਼ਾ ਵੇਚਦਾ ਜਿਹੜੇ ਬੰਦੇ ਨੇ ਨਸ਼ੇ ਵੇਚ ਕੇ ਜਹਦੋਤਾ ਪਰਾਣਿਆ ਕੋਈ ਬੰਦੇ ਵੀ ਜਿਆਦਾ ਆਪਣੀ ਛੱਡੀ ਬੁਰਜੋਆ ਚਰੋਣਾ ਦੀ ਇਜਾਜ਼ਤ ਤਾਂ ਬੰਦੇ ਨੂੰ ਚੱਲੇਗਾ ਜਿੰਨਾ ਸਾਡੇ ਨੌਜਵਾਨ ਖਤਮ ਕਰਕੇ ਸਾਡੀਆਂ ਮਾਵਾਂ ਸਾਡੀਆਂ ਭੈਣਾਂ ਜਿੰਨਾ ਅੜਖਦਾ ਫੜਨੀਆਂ ਨੇ ਜਿੰਨਾ ਮਾਵਾਂ ਦੇ ਬੱਚੇ ਗਏ ਨੇ ਉਹਨਾਂ ਮਾਵਾਂ ਨੂੰ ਸ਼ਾਂਤੀ ਤਾਂ ਮਿਲੇਗੀ ਉਹਨਾਂ ਘਰਾਂ ਦੇ ਪਰਿਵਾਰ ਦੇ ਚਾਰ ਕੋਨਾ ਸਾਰੇ ਬੰਦਿਆਂ ਨੂੰ ਫੜ ਕੇ ਜੇਲ੍ਹ ਚ ਦੇਵਾਂਗੇ ਬਦੁਰਬਾਦ ਬਦੁਰਬਾਦ ਨਸ਼ੀਆ ਵਿਰੋਧ ਨਸ਼ੀਆ ਵਿਰੋਧ ਇਕਜੁੱਟ ਹੋ ਕੇ ਇਕਜੁੱਟ ਹੋ ਕੇ ਜੇ ਸੋ ਚੁੱਕਦੇ ਹਾਂ ਜੇ ਸੋ ਚੁੱਕਦੇ ਹਾਂ ਕਿ ਅਸੀਂ ਨਸ਼ਿਆਂ ਖਿਲਾਫ ਕਿ ਅਸੀਂ ਨਸ਼ਿਆਂ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ ਕੰਮ ਕਰਾਂਗੇ ਅਸੀਂ ਆਪਣੇ ਪਿੰਡ ਵਿੱਚ ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਕਿਸੇ ਵੀ ਕਿਸਮ ਦਾ ਨਸ਼ਾ ਨਹੀਂ ਵਿਟਾ ਨਹੀਂ ਕਰਵਾਗੇ ਦਾ ਤੁਹਾਡੇ ਪ੍ਰਿੰਟ ਚ ਆਇਆ ਅੱਜ ਸਭ ਤੋਂ ਪਹਿਲਾਂ ਜਿਹੜਾ ਨਸ਼ਾ ਦੀ ਜਿਹੜੀ ਜਿਹੜੀ ਅਸੀਂ ਹੁਣ ਮਹਿੰਦਰ ਪਿੰਡ ਆ ਕੇ ਨਸ਼ਾ ਮੁਕਾ ਕੇ ਫੇਰ ਸਾਲ ਲੈਣਾ ਸਾਡੀ ਪਾਰਟੀ ਦੇ ਸਪੀਕਰ ਸ੍ਰੀ ਹਰਵੰਦ ਕੇਜਰੀਵਾਲ ਜੀ ਦੀ ਸ਼ਾਨ ਉਹਦੇ ਛਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਗਵਾਰੀ ਚ ਇੱਕ ਫੈਸਲਾ ਹੋ ਗਿਆ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ ਲੇਕਿਨ ਜਿਸ ਦਿਨ ਮੇਰੀ ਉਹਨਾਂ ਦਾ ਸਾਹਮਣੇ ਇਲੈਕਸ਼ਨ ਹੋਈ ਸੀ ਨਾ ਉਸ ਦਿਨ ਮੇਰੀ ਮੀਟਿੰਗ ਸਾਡੇ ਦਾ ਪ੍ਰੈਸ ਹੋ ਜਾਏਗੀ ਉਹਨਾਂ ਨੇ ਕਿਹਾ ਕਿ ਤੁਸੀਂ ਕੀ ਕਰੋਗੇ ਤੇ ਮੇਰਾ ਉਸ ਦਿਨ ਹੀ ਬਿਆਨ ਨਹੀਂ ਕਿ ਮੈਂ ਪਿੰਡ ਦੇ ਵਿੱਚ ਹਰ ਇੱਕ ਇਹੀ ਚੱਲਦਾ ਰਹਿੰਦਾ ਗਲੀਆਂ ਨਾਲੀਆਂ ਦਾ ਮੁੱਦਾ ਲੇਕਿਨ ਮੈਂ ਜਿਹੜੀ ਮੇਰੇ ਨਾਲ ਦੀ ਨੌਜਵਾਨ ਕਿਹੜੀ ਆ ਜਿਹੜੀ ਨਸ਼ੇ ਦੀ ਦਲਦਲ ਵਿੱਚ ਫਸੀ ਆ ਸਭ ਤੋਂ ਪਹਿਲਾਂ ਮੈਂ ਯਕੀਨ ਕਰਾਂਗੇ ਕਿ ਉਹਨਾਂ ਨੂੰ ਵੀ ਬਾਹਰ ਕੱਢਿਆ ਜਾਵੇ ਬਾਕੀ ਇਹ ਦਰਹਦਾ ਸਾ ਤੁਹਾਡੇ ਇੱਕ ਦੀ ਮੰਗ ਆ ਪਰ ਇਹ ਕਿ ਨਸ਼ਿਆਂ ਦੇ ਵਿਰੋਧੀ ਆ ਮੇਰੇ ਇਹ ਨੌਜਵਾਨ ਬੰਦੇ ਸਾਰੇ ਮੇਰੇ ਨਾਲ ਵੀਰ ਭਰਾ ਮੇਰੇ ਇਹ ਚਾਹੁੰਦੇ ਆ ਕਿ ਸਾਨੂੰ ਗਰਾਊਂਡ ਦਾ ਇੰਚਾਰਜ ਅੱਜ ਪਿੰਡ ਹਰਤੁਰਵਾਲ ਕੰਨਣ ਉਹਦੇ ਚ ਮੈਂ ਆਇਆ ਪੰਜਾਬ ਸਰਕਾਰ ਨੇ ਨਸ਼ਿਆਂ ਦਾ ਜਿਹੜਾ ਖੀਰਲਾ ਜਿਹੜਾ ਲੱਕ ਤੋੜਨ ਦਾ ਫੈਸਲਾ ਕਰ ਲਿਆ ਹੈ ਸ਼ੁਰੂਆਤ ਹਰਤੁਰਾ ਗੁਰੂ ਤੋਂ ਕੀਤੀ ਹੈ ਸਾਰੇ ਪਿੰਡ ਵਾਸੀਆਂ ਦਾ ਸਹਿਯੋਗ ਮੰਗਿਆ ਕਿ ਪਿੰਡ ਵਾਸੀ ਸਹਿਯੋਗ ਕਰਨਗੇ ਤੇ ਆਪਾਂ ਇਸ ਮਹਿੰਮ ਵਿੱਚ ਬਿਲਕੁਲ ਕਾਮਯਾਬ ਹੋ ਜਾਗੇ ਬਹੁਤ ਵੱਡੀ ਪਰਤੇ ਨਸ਼ਾ ਤਸਕਰ ਫੜ ਵੀ ਲਏ ਨੇ ਔਰ ਉਹਨਾਂ ਨੂੰ ਵਾਰਨਿੰਗ ਦੇ ਦਿੱਤੀ ਆ ਕਿ ਜਾਂ ਨਸ਼ਾ ਛੱਡ ਦੋ ਜਾਂ ਪੰਜਾਬ ਛੱਡ ਦੋ ਇਹ ਖੀਰਲਾ ਮੌਕਾ ਹੈ ਜਿਹੜਾ ਨਹੀਂ ਫੜ ਛੱਡੇਗਾ ਉਹਨੂੰ ਫੜ ਕੇ ਅੰਦਰ ਦੇਣਾ ਬਹੁਤ ਵਧੀਆ ਬੇਗੀ ਪਿੰਡਾਂ ਚ ਕਿਵੇਂ ਦਿਆਂਗਾ ਹਰਾ ਮਿਲਦਾ ਸਾਰੇ ਪਿੰਡਾਂ ਦੇ ਲੋਕਾਂ ਨੇ ਫੈਸਲਾ ਕਰ ਲਿਆ ਸੌ ਚੁਕਾਈ ਗਈ ਪਿੰਡ ਦੇ ਲੋਕਾਂ ਨੂੰ ਨਸ਼ਿਆਂ ਦੇ ਵਿਰੁੱਧ ਸਾਰੇ ਪਿੰਡ ਨੇ ਸੌ ਖਾ ਕੇ ਅੱਜ ਇਹ ਫੈਸਲਾ ਕੀਤਾ ਕਿ ਆਪਾਂ ਕਿਸੇ ਵੀ ਨਸ਼ਾ ਵੇਚਣ ਵਾਲੇ ਦਾ ਖੱਤਰਾ ਨਹੀਂ ਕਰਨਾ ਅਗਰ ਉਹ ਕਰਦਾ ਹੋਊਗਾ ਤਾਂ ਨਾਲ ਦੀ ਨਾਲ ਇਨਫੋਰਮੇਸ਼ਨ ਦੇਣੀ ਉਹ ਤਾਂ ਉਹ ਠੀਕ ਕਰਾਂਗੇ ਜੀ ਉਹਨਾਂ ਨੂੰ ਫੜ ਲੈਣਗੇ ਬੰਦੇ ਜਿਹੜੇ ਉਹ ਸ਼ਰਾਬ ਨਾਲ ਮਰੇ ਨੇ ਉਹ ਫੜ ਕੇ ਅੰਦਰ ਦੇਜੋ ਅੱਜਾ ਜੀ ਜਿਹੜੀ ਮੁੱਖ ਮੰਤਰੀ ਪੰਜਾਬ ਨਸ਼ਾ ਛਡਾਊ ਮਹਿੰਮ ਜੁੱਧ ਨਸ਼ਾ ਵਿਰੁੱਧ ਪਹਿਲੀ ਮੀਟਿੰਗ ਅੱਜ ਹਲਕਾ ਡੇਰਾ ਬਾਬਾ ਨਾਨਕ ਦੀ ਹਰਦੁਰਵਾਲ ਖੁਰਦ ਸਾਡਾ ਹਰਮਨ ਪਿਆਰਾ ਐਮਐਲਏ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਉਹਨਾਂ ਦੀ ਰਹਿਨਮਾਈ ਇੱਥੇ ਹੋਈ ਸਾਰਿਆਂ ਭੈਣ ਭਰਾਵਾਂ ਨੇ ਅੱਜ ਇੱਥੇ ਸਹੋਂ ਖਾਧੀ ਆ ਕਿ ਨਸ਼ੇ ਦੇ ਖਿਲਾਫ ਨਾ ਕਿਸੇ ਦੀ ਜਮਾਨਤ ਦੇਵਾਂਗੇ ਤੇ ਨਾ ਕਿਸੇ ਨੂੰ ਦੇਣ ਦਵਾਂਗੇ ਤੇ ਨਾ ਨਸ਼ਾ ਪਿੰਡ ਵਿੱਚ ਵਗਣ ਦਵਾਂਗੇ ਜੋ ਵੀ ਰੰਧਾਵਾ ਸਾਹਿਬ ਨੇ ਜਿੰਨੀ ਤਗੜੀ ਸਖਤ ਸਪੀਚ ਕੀਤੀ ਹੈ ਨਾ ਉਹਦੇ ਵਿੱਚ ਸਾਨੂੰ ਸਾਰੇ ਪਿੰਡ ਨੂੰ ਸਹਿਯੋਗ ਦੇ ਕੇ ਨਸ਼ਾ ਜਿਹੜਾ ਪਿੰਡ ਚ ਪੜ ਦੇਣਾ ਚਾਹੀਦਾ ਜਦੋਂ ਲੀਡਰ ਇਸ ਤਰ੍ਹਾਂ ਖੁੱਲੇ ਦਰਬਾਰ ਦੇ ਵਿੱਚ ਆਣ ਕੇ ਇਸ ਤਰ੍ਹਾਂ ਕਹਿਣ ਤਾਂ ਤੇ ਜਿੰਨਾ ਚਿਰ ਅਸੀਂ ਉਹਨਾਂ ਦਾ ਸਾਥ ਨਹੀਂ ਦਿੰਦੇ ਉਹਨਾਂ ਚਿਰ ਨਸ਼ਾ ਬੰਦ ਨਹੀਂ ਹੋਣਾ ਇਸ ਕਰਕੇ ਸਾਰੇ ਅਸੀਂ ਤਗੜੇ ਹੋ ਕੇ ਆਪਣੇ ਲੀਡਰ ਦਾ ਸਾਥ ਦਈਏ ਤੇ ਦੇਵਾਂਗੇ ਵੀ ਬੜਾ ਭਰਮਾ ਹੰਗਾਰਾ ਮੜਿਆ ਜਿਹੜੀ ਉਹਨਾਂ ਨੇ ਸੌਂ ਪਾਈ ਆ ਬੜੇ ਸਾਰੇ ਪਰਿਵਾਰਾਂ ਨੇ ਵੱਡੇ ਪਰਿਵਾਰੀ ਸਾਰੇ ਖੁੱਲ੍ਹ ਕੇ ਸੌਂ ਖਾਦੀਏ ਪਹਿਲੇ ਨਸ਼ਾ ਮੁਕਾਵਾਂਗੇ ਹਾਂਜੀ ਵੇਖੋ ਜੀ ਅੱਜ ਗੁਰਦੀਪ ਸਿੰਘ ਦਾਵਾ ਸਾਹਿਬ ਨੇ ਪਿੰਡ ਚ ਸੈਕੰਡ ਦੌੜਾ ਕਰਤਾ ਏ ਇਸ ਸਕੂਲ ਦੇ ਵਿੱਚੀ ਤੇ ਉਹਨਾਂ ਦਾ ਮੇਨ ਮੁੱਦਾ ਹੈ ਸਾਡਾ ਭਵੰਤਮਾਨ ਸਾਹਿਬ ਦਾ ਵੀ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ ਉਹਨਾਂ ਜਰ ਮੈਂ ਸਮਝਦਾ ਵੀ ਪੰਜਾਬ ਨਸ਼ਾ ਮੁਕਤ ਨਹੀਂ ਹੋ ਸਕਦਾ ਜਿੰਨਾ ਜਿੰਨਾ ਚਿਰ ਪਿੰਡਾਂ ਦੇ ਲੋਕ ਖੁਦ ਆਪਣਾ ਸੀ ਸਹਿਯੋਗ ਨਾਲ ਵਿੱਚ ਪਾਈਏ ਤੇ ਮੈਂ ਚਾਹੁੰਨਾ ਕਿ ਪਿੰਡ ਦਾ ਬੱਚਾ ਬੱਚਾ ਜਿਹੜਾ ਨੌਜਵਾਨ ਆ ਉਸ ਨਸ਼ੇ ਤੋਂ ਮੁਕਤ ਹੋਣਾ ਜ਼ਰੂਰੀ ਆ ਤੇ ਨਸ਼ਾ ਤੋਂ ਮੁਕਤ ਹੋ ਕੇ ਸਾਨੂੰ ਖੇਡਾਂ ਵੱਲ ਰੁਝਾਨ ਜਾਦਾ ਜਾਣਾ ਚਾਹੀਦਾ ਹੈ ਤੋਂ ਸਰਕਾਰ ਅੱਗੇ ਵੀ ਹੱਥ ਜੋੜ ਕੇ ਵੀ ਬੇਨਤੀ ਹੈ ਵੀ ਅਸੀਂ ਨਸ਼ਾ ਮੁਕਤ ਜ਼ਰੂਰ ਇਸ ਪੰਜਾਬ ਨੂੰ ਕਰਾਉਣਾ ਚਾ ਪਰ ਉਹਨਾਂ ਪਿੰਡਾਂ ਦੇ ਵਿੱਚ ਵੀ ਜਿਨ੍ਹਾਂ ਦੇ ਪਿੰਡਾਂ ਦੇ ਵਿੱਚ ਅਜੇ ਤੱਕ ਖੇਡਾਂ ਦਾ ਕੋਈ ਸਮਾਨ ਹੀ ਨਹੀਂ ਮਿਲਦਾ ਆਪਾਂ ਬੱਚਿਆਂ ਨੂੰ ਕਿੱਦਾਂ ਗਾਈਡ ਕਰਾਏ ਕਿ ਵੀ ਬੱਚੇ ਖੇਡਾਂ ਮਲਤਰੋ ਖੇਡਾਂ ਮਲਤੇ ਆਪਾਂ ਲੈ ਕੇ ਬੱਚਿਆਂ ਨੂੰ ਤਾਂ ਹੀ ਨੌਜਵਾਨ ਪੀੜੀ ਨੂੰ ਖੜ ਸਕਦੇ ਆਂ ਜੇ ਸਾਡੇ ਕੋਲ ਪ੍ਰੋਪਰਲੀ ਸਾਰਾ ਸਮਾਨ ਜਮ੍ਹਾਂ ਦਾ ਖੇਡਾਂ ਦਾ ਪ੍ਰੋਪਰਲੀ ਬੱਚਿਆਂ ਨੂੰ ਸਮਾਨ ਮਿਲੇ ਤੇ ਸਾਡੇ ਬੱਚੇ ਵੱਧ ਤੋਂ ਵੱਧ ਜਿਹੜੇ ਖੇਡਾਂ ਮਲੋ ਉਤਸ਼ਾਹਿਤ ਕਰੀਏ ਸੋ ਇੱਕ ਕਰੀ ਮਰੀ ਫਿਰ ਹੱਥ ਜੋੜ ਕੇ ਨਗਰ ਨਿਵਾਸੀਆਂ ਕੇ ਬੇਨਤੀ ਹੈ ਵੀ ਜਿਸ ਤਰ੍ਹਾਂ ਅਸੀਂ ਅੱਜ ਗੁਰਦੀਪ ਸਿੰਘ ਰਧਾਵਾ ਸਾਹਿਬ ਦੇ ਨਾਲ ਹੱਥ ਨਾਲ ਹੱਥ ਧਰ ਕੇ ਸਮਾਂ ਖਾਧੀਆਂ ਨੇ ਤੇ ਇਸੇ ਤਰ੍ਹਾਂ ਹੀ ਸਮਾਂ ਜਿਹੜਾ ਵੀ ਕੋਈ ਇਨਸਾਨ ਨਸ਼ਾ ਕਰਦਾ ਜਾਂ ਖਾਂਦਾ ਪੀਂਦਾ ਫੜਾ ਜਾਂਦਾ ਉਹਨੂੰ ਫੜ ਕੇ ਅੰਦਰ ਕੀਤਾ ਜਾਵੇ ਔਰ ਜਿਹੜਾ ਨਸ਼ਾ ਵੇਚਦਾ ਵਾ ਤਾਂ ਕੋਈ ਵੀ ਬੰਦਾ ਉਹਦੀ ਜਮਾਨਤ ਦੇਣ ਜਾਂਦਾ ਚਾਹੇ ਸਰਪੰਚਾ ਚਾਹੇ ਪੰਚਾਇਤ ਚਾਹੇ ਮੈਂਬਰ ਆ ਜਾਂ ਲੰਬੜਦਾਰ ਆ ਔਰ ਉਹਦੀ ਨੰਬਰਦਾਰੀ ਉਸੇ ਵਾਲੇ ਖਾਰਦਰ ਦਖਾਸਤ ਕੀਤੀ ਜਾਣੀ ਚਾਹੀਦੀ ਹੈ। ਹਾਂਜੀ ਸਾਹਿਬ ਅੱਜ ਸਾਡੇ ਪਿੰਡ ਜਿਹੜੀ ਪੈ ਯਾਤਰਾ ਚੱਲ ਰਹੀ ਸੀ ਯੁੱਧ ਨਸ਼ਿਆਂ ਵਿਰੁੱਧ ਤਹਿਤ ਅੱਜ ਸਾਡੇ ਪਿੰਡ ਰੰਦਾਵਾ ਸਾਹਿਬ ਡੀਡੀਪੀਓ ਸਾਹਿਬ ਐਸਪੀ ਸਾਹਿਬ ਸਾਰੇ ਐਸਐਚਓ ਸਾਹਿਬ ਉਹਨਾਂ ਨੇ ਵਿਜ਼ਿਟ ਕੀਤੀ ਆ ਤੇ ਸਾਡੇ ਪੂਰੇ ਨਗਰ ਨੂੰ ਸੌ ਚੱਕਾ ਕੇ ਗਏ ਕਿ ਨਾ ਹੀ ਨਸ਼ਾ ਵੇਚੇਗਾ ਤਾਂ ਨਾ ਹੀ ਵੇਚਣ ਵਾਲੇ ਦੀ ਕੋਈ ਸਪੋਰਟ ਕਰੇਗਾ ਤੇ ਜਿਹੜੇ ਨਸ਼ਾ ਕਰਦੇ ਨੇ ਜਿਹੜੇ ਮੇਰੇ ਨਾਲ ਦੇ ਨੌਜਵਾਨ ਪੀੜੀ ਦਲਦਲ ਚ ਫਸੀ ਆ ਉਹਨਾਂ ਨੂੰ ਵੀ ਉਹਨਾਂ ਨਸ਼ਾ ਸਿਡਾਓ ਕੇਂਦਰ ਵਿੱਚ ਵਧੀਆ ਤਰੀਕੇ ਨਾਲ ਉਹਨਾਂ ਦਾ ਟ੍ਰੀਟਮੈਂਟ ਕਰਾਉਣ ਦੀ ਉਹਨਾਂ ਨੇ ਬੇਨਤੀ ਕੀਤੀ ਆ ਤੇ ਉਹਨਾਂ ਨੇ ਸਾਨੂੰ ਬੜਾ ਮਾਣ ਹੈ ਉਹਨਾਂ ਦੇ ਕਿ ਜਿਹੜਾ ਇਹ ਸਾਡੇ ਚੱਲ ਰਿਹਾ ਵਾ ਯੁੱਧ ਨਸ਼ਿਆਂ ਵਿਰੁੱਧ ਭਗਵੰਤ ਮਾਨ ਜੀ ਨੇ ਜਿਹੜੀ ਸਾਡੇ ਚ ਚਲਾਈ ਹੋਈ ਹੈ ਮਹਿੰਮ ਇਸ ਵਿੱਚ ਸਾਡੇ ਪੂਰੇ ਨਗਰ ਨੇ ਸਹਿਯੋਗ ਦੇਣ ਦਾ ਸਾਫ਼ ਪ੍ਰੋਮਿਸ ਕੀਤਾ ਹੈ ਜੀ ਫੋਲੋ ਤੁਸੀਂ ਦੇਖਿਆ ਇਹ ਸਭ ਸਾਡਾ ਪਿੰਡ ਸਾਰਾ ਪਿੰਡ ਸਪੋਰਟ ਕਰ ਰਿਹਾ ਹੈ ਕਿ ਨਾ ਅਸੀਂ ਨਸ਼ਾ ਵੇਚਣ ਦਵਾਂਗੇ ਤੇ ਨਾ ਹੀ ਵੇਚਣ ਵਾਲੇ ਦੀ ਸਪੋਰਟ ਕਰਾਂਗੇ ਪੂਰਾ ਨਗਰ ਮੇਰੇ ਨਾਲ